ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ ਤਕਦੀਰਾਂ, ਉਹ ਗੰਢਦਾ ਤਕਦੀਰਾਂ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ, ਲੋਕੀ ਕਹਿੰਦੇ ਜੋੜੇ ਤਕਦੀਰਾਂ ਨੂੰ, ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ, ਲੋਕੀ ਕਹਿੰਦੇ ਜੋੜੇ ਗੰਢਦਾ। ਕਹਿੰਦੀ ਐਵੇਂ ਕਹੀ ਜਾਂਦੇ ਨੇ ਜੋੜੇ ਗੰਢਦਾ, ਕਾਹਦੇ ਜੋੜੇ ਗੰਢਦਾ ਹੈ? ਇਹ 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 ਤੇ ਸਾਧ ਸੰਗਤ ਕਹਿੰਦੀ ਤਕਦੀਰ ਗੰਢਦਾ। ਜਦੋਂ ਨਾ ਐਦਾਂ ਰਵਿਦਾਸ ਜੀ ਮਹਾਰਾਜ ਕਥਾ ਕਰਦੇ ਨੇ,
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਅੰਦਰ ਅੰਦਰ ਬੈਠੇ ਅਸੀਂ ਗੱਲਾਂ ਕਰਦੇ ਸੀ। ਉਹ ਕਹਿੰਦੇ ਬਾਬਾ ਜੀ, ਇੱਕ ਨਾ ਆਪਣਾ ਗੀਤ ਆਪਾਂ ਗਾਇਆ ਸੀ, ਮੇਰੇ ਦਿਨ ਤੂੰ ਬਦਲ ਦਿੱਤੇ ਰਾਜਾ ਜੀ, ਕਿੱਦਾਂ ਸ਼ੁਕਰ ਮਨਾਵਾਂ, ਕਿਵੇਂ ਸ਼ੁਕਰ ਕਰੀਏ? ਉਹ ਲਖਾਰੀ ਸਾਹਿਬ ਕੋਲ ਬੈਠੇ ਕਹਿੰਦੇ ਬਾਬਾ ਜੀ ਸਾਡੇ ਤੇ ਹੀ ਗਾਇਆ ਤੁਸੀਂ। ਪਿਆਰ ਨਾਲ ਇੱਕ ਵਾਰੀ ਸਾਰੇ ਦੋ ਲਾਈਨਾਂ ਪੜ੍ਹ ਲਈ। ਟੁੱਟੇ ਪੈਦਲ ਬਿਨ ਟੱਲੀ ਤੋਂ
ਲੈ ਵੀ ਦੋਸਤੋ, ਤੜਕੇ ਤਿੰਨ ਵਜੇ ਆਏ ਸੀ ਤੇ ਤਿੰਨ ਵਜੇ ਆਉਣ ਤੋਂ ਬਾਅਦ ਠੰਡ ਬਾਹਲੀ ਸੀ ਅੱਜ, ਹੱਥ ਠਰੀ ਗਏ ਤੇ ਚਾਰ ਚਾਰ ਕੁ ਵਜੇ ਕੰਮ ਤੇ ਲੱਗ ਗਏ ਤੇ ਕਿਉਂਕਿ ਠਰ ਗਏ ਤੇ ਸੱਚ ਸਾਨੂੰ। ਤੇ ਉਦੋਂ ਬਾਅਦ ਹੁਣ ਛੇ ਵੱਜ ਕੇ, ਆਹ ਸੱਤ ਵੱਜ ਗਏ। ਸੱਤ ਵਜੇ ਤੋਂ ਲੈ ਕੇ ਅਸੀਂ ਹੁਣ ਇਸ ਟਾਈਮ ਦੇਖਦੇ ਹਾਂ ਵੀ ਕਿੰਨੇ ਵਜੇ ਤੱਕ ਲਾਉਣਾ। ਤੇ ਜਿਹੜੀਆਂ ਆਹ ਆਹ ਲਾਈਨਾਂ ਨੇ, ਪਾਲਾਂ ਕਹਿੰਦੇ ਸੀ ਇਹਨਾਂ ਨੂੰ, ਜਿਹੜੀਆਂ ਲਾਈਨਾਂ ਨੇ ਇਸ ਟਾਈਮ ਤਿੰਨ ਨੇ, ਘੰਟੇ 'ਚ ਇੱਕ ਲੱਗਦੀ ਹੈਗੀ। ਇੱਕ ਵਜੇ ਦੋ ਵਜੇ ਤੱਕ ਲਾਵਾਂਗੇ, ਦੇਖਦੇ ਹਾਂ ਵੀ ਕਿੰਨੇ ਵੱਜਦੇ ਨੇ, ਕਿੰਨੀਆਂ ਲਾਉਣੇ।